Moongre di Sabji ਤਾਂ ਤੁਸੀਂ ਬਹੁਤ ਵਾਰ ਬਣਾ ਕੇ ਖਾਧੀ ਹੋਏਗੀ, ਲੇਕਿਨ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਰਾਜਸਥਾਨੀ ਸਟਾਈਲ ਝਟਪਟ ਬਣ ਕੇ ਰੈਡੀ ਹੋਣ ਵਾਲੀ ਆਲੂ ਸੁੰਗਰੇ ਦੀ ਰੇਸਿਪੀ, ਜੋ ਕਿ ਬਹੁਤ ਜ਼ਿਆਦਾ ਟੇਸਟੀ ਬਣ ਕੇ ਰੈਡੀ ਹੁੰਦੀ ਹੈ ਔਰ ਬਹੁਤ ਘੱਟ ਸਮੇਂ 'ਚ ਬਣਦੀ ਹੈ। ਚਲੋ ਫਿਰ ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਤੜਕਾ ਚੌਪ ਕਰਕੇ ਰੈਡੀ ਕਰ ਲੈਂਦੇ ਹਾਂ। ਇੱਥੇ ਅਸੀਂ ਇੱਕ ਮੀਡੀਅਮ ਸਾਈਜ਼ ਦਾ ਪਿਆਜ਼, ਉਹਨੂੰ ਛੋਟਾ-ਛੋਟਾ ਚੌਪ ਕਰਾਂਗੇ। ਤੁਸੀਂ ਚਾਹੋ ਤੇ ਚੌਪਰ ਵਿੱਚ ਵੀ ਚੌਪ ਕਰਕੇ ਰੈਡੀ ਕਰ ਸਕਦੇ ਹੋ ਜਾਂ ਫਿਰ ਇਸ ਤਰੀਕੇ ਚਾਕੂ ਦੀ ਮਦਦ ਦੇ ਨਾਲ ਵੀ ਚੌਪ ਕਰ ਸਕਦੇ ਹੋ। ਹੁਣ ਅਸੀਂ ਅਦਰਕ ਨੂੰ ਵੀ ਬਿਲਕੁਲ ਛੋਟਾ-ਛੋਟਾ ਚੌਪ ਕਰਨਾ ਹੈ। ਅਗਰ ਤੁਹਾਨੂੰ ਚੌਪ ਅਦਰਕ ਨਹੀਂ ਪਸੰਦ ਤੜਕੇ ਵਿੱਚ, ਫਿਰ ਤੁਸੀਂ ਇਹਨੂੰ ਦਰਦਰਾ ਕੁੱਟ ਕੇ ਵੀ ਐਡ ਕਰ ਸਕਦੇ ਹੋ ਜਾਂ ਫਿਰ ਅਦਰਕ ਦੀ ਪੇਸਟ ਵੀ ਐਡ ਕਰ ਸਕਦੇ ਹੋ। ਸੋ ਇੱਥੇ ਸਾਡਾ ਅਦਰਕ ਵੀ ਚੌਪ ਹੋ ਚੁੱਕਿਆ ਹੈ। ਹੁਣ ਅਸੀਂ ਟਮਾਟਰ ਨੂੰ ਵੀ ਰਫਲੀ ਚੌਪ ਕਰਕੇ ਐਡ ਕਰਾਂਗੇ। ਟਮਾਟਰ ਜਿਨ੍ਹਾਂ ਨੂੰ ਰਫਲੀ ਚੌਪ ਕੀਤਾ ਹੋਇਆ ਨਹੀਂ ਪਸੰਦ ਹੁੰਦਾ, ਉਹ ਇਹਨੂੰ ਗ੍ਰੇਟ ਕਰਕੇ ਵੀ ਐਡ ਕਰ ਸਕਦੇ ਨੇ। ਇੱਥੇ ਅਸੀਂ ਧਨੀਆ ਵੀ ਚੌਪ ਕਰਕੇ ਰੈਡੀ ਕਰ ਲੈਂਦੇ ਆ ਔਰ ਮਿਰਚਾਂ ਵੀ ਤੁਸੀਂ ਆਪਣੇ ਸਵਾਦ ਅਨੁਸਾਰ ਐਡਜਸਟ ਕਰ ਸਕਦੇ ਹੋ। ਇੱਥੇ ਅਸੀਂ 3-4 ਮਿਰਚਾਂ ਹੀ ਚੌਪ ਕੀਤੀਆਂ ਨੇ। ਤੜਕਾ ਸਾਡਾ ਸਾਰਾ ਚੌਪ ਹੋ ਕੇ ਰੈਡੀ ਹੋ ਚੁੱਕਿਆ ਹੈ। ਹੁਣ ਅਸੀਂ ਆਲੂ ਔਰ ਸੂੰਗਰੇ ਵੀ ਚੰਗੇ ਤਰੀਕੇ ਚੌਪ ਕਰਕੇ ਰੈਡੀ ਕਰ ਲੈਂਦੇ ਆ। ਸਭ ਤੋਂ ਪਹਿਲਾਂ ਅਸੀਂ ਆਲੂ ਨੂੰ ਪਿੱਲਰ ਦੀ ਮਦਦ ਦੇ ਨਾਲ ਛਿੱਲਾਂਗੇ। ਇੱਥੇ ਅਸੀਂ 3 ਆਲੂ ਚੌਪ ਕਰਕੇ ਐਡ ਕਰਾਂਗੇ ਸਬਜ਼ੀ ਵਿੱਚ। ਅਗਰ ਤੁਸੀਂ ਜ਼ਿਆਦਾ ਸਬਜ਼ੀ ਬਣਾ ਰਹੇ ਹੋ, ਫਿਰ ਤੁਸੀਂ 3 ਦੇ 4 ਵੀ ਆਲੂ ਐਡ ਕਰ ਸਕਦੇ ਹੋ ਤੁਸੀਂ। ਹੁਣ ਜਿਸ ਤਰ੍ਹਾਂ ਅਸੀਂ ਨਾਰਮਲੀ ਆਲੂ ਚੌਪ ਕਰਦੇ ਹਾਂ, ਉਸ ਤਰੀਕੇ ਨੂੰ ਚੌਪ ਕਰਾਂਗੇ, ਲੇਕਿਨ ਬਹੁਤ ਜ਼ਿਆਦਾ ਮੋਟਾ ਔਰ ਬਹੁਤ ਜ਼ਿਆਦਾ ਪਤਲਾ ਵੀ ਨਹੀਂ ਚੌਪ ਕਰਨਾ। ਛੋਟਾ ਛੋਟਾ ਇਸ ਤਰੀਕੇ ਅਸੀਂ ਚੌਪ ਕਰਨਾ ਹੈ ਤਾਂ ਕਿ ਜਦੋਂ ਅਸੀਂ ਛੋਟਾ ਆਲੂ ਚੌਪ ਕਰਕੇ ਸਬਜ਼ੀ ਵਿੱਚ ਐਡ ਕਰਦੇ ਹਾਂ ਤੇ ਆਲੂ ਜਲਦੀ ਪੱਕ ਜਾਂਦੇ ਨੇ। ਅਗਰ ਜ਼ਿਆਦਾ ਮੋਟੇ ਮੋਟੇ ਪੀਸ ਐਡ ਕਰ ਦਾਂਗੇ, ਫਿਰ ਉਹਨਾਂ ਨੂੰ ਪੱਕਣ 'ਚ ਟਾਈਮ ਲੱਗਦਾ ਜਾਂ ਫਿਰ ਵਿੱਚੋਂ ਕੱਚੇ ਵੀ ਰਹਿ ਜਾਂਦੇ ਨੇ। ਇੱਥੇ ਅਸੀਂ ਸੂੰਗਰਿਆਂ ਨੂੰ ਚੌਪ ਕਰ ਲੈਂਦੇ ਹਾਂ। ਇਕੱਠੇ ਕਿੰਨੇ ਸਾਰੇ ਸੂੰਗਰੇ ਫੜ ਕੇ ਇਸ ਤਰੀਕੇ ਅਸੀਂ ਨਾਈਫ ਦੀ ਮਦਦ ਨਾਲ ਰਫਲੀ ਚੌਪ ਕਰ ਲੈਨੇ। ਬਹੁਤ ਜ਼ਿਆਦਾ ਇਹਨਾਂ ਨੂੰ ਬਰੀਕ ਚੌਪ ਕਰਨ ਦੀ ਜ਼ਰੂਰਤ ਨਹੀਂ ਹੁੰਦੀ, ਇਸੇ ਤਰੀਕੇ ਕਰਨੇ ਹੁੰਦੇ ਆ। ਹੁਣ ਅਸੀਂ ਚੁੱਲ੍ਹੇ ਉੱਤੇ ਕੜਾਈ ਚੜਾਤੀ ਹੈ ਤੇ ਉਹਦੇ ਵਿੱਚ ਆਇਲ ਐਡ ਕਰਤਾ ਹੈ। ਇੱਥੇ ਅਸੀਂ 3 ਟੇਬਲ ਸਪੂਨ ਆਇਲ ਵਿੱਚ ਹਾਫ ਟੇਬਲ ਸਪੂਨ ਜ਼ੀਰਾ ਐਡ ਕੀਤਾ ਹੈ। ਜੀਰਾ ਐਡ ਕਰਨ ਤੋਂ ਬਾਅਦ ਅਸੀਂ ਇਹਦੇ ਵਿੱਚ ਜਿਹੜਾ 1 ਇੰਚ ਅਦਰਕ ਚੌਪ ਕਰਕੇ ਰੈਡੀ ਕੀਤਾ ਸੀ, ਉਹਨੂੰ ਐਡ ਕੀਤਾ ਹੈ। ਅਦਰਕ ਨੂੰ ਅਸੀਂ ਉਨੀ ਦੇਰ ਤੱਕ ਪਕਾਵਾਂਗੇ ਜਿੰਨੀ ਦੇਰ ਤੱਕ ਉਹਦਾ ਕੱਚਾਪਨ ਦੂਰ ਨਹੀਂ ਹੋ ਜਾਂਦਾ। ਉਸ ਤੋਂ ਬਾਅਦ ਅਸੀਂ ਬਾਕੀ ਦਾ ਤੜਕਾ ਇਹਦੇ ਵਿੱਚ ਇੱਕ ਇੱਕ ਕਰਕੇ ਐਡ ਕਰਾਂਗੇ। ਸੋ ਇੱਥੇ ਸਾਡਾ ਅਦਰਕ ਪੱਕ ਚੁੱਕਿਆ ਹੈ। ਹੁਣ ਇਹਦੇ ਵਿੱਚ ਅਸੀਂ ਚੌਪਡ ਪਿਆਜ਼ ਐਡ ਕਰਤੇ ਨੇ। ਪਿਆਜ਼ ਨੂੰ ਅਸੀਂ ਗੋਲਡਨ ਬਰਾਊਨ ਹੋਣ ਤੱਕ ਭੁੰਨਣਾ ਹੈ ਤਾਂ ਕਿ ਉਹਦਾ ਕੱਚਾਪਨ ਚੰਗੇ ਤਰੀਕੇ ਦੂਰ ਹੋ ਜੇ। ਜਦੋਂ ਪਿਆਜ਼ ਭੁੰਨੇ ਜਾਣਗੇ, ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਟਮਾਟਰ ਐਡ ਕਰਾਂਗੇ। ਸੋ ਇੱਥੇ ਸਾਡੇ ਪਿਆਜ਼ ਬਿਲਕੁਲ ਵਧੀਆ ਤਰੀਕੇ ਗੋਲਡਨ ਬਰਾਊਨ ਹੋ ਚੁੱਕੇ ਨੇ। ਹੁਣ ਇਹਦੇ ਵਿੱਚ ਅਸੀਂ ਇੱਕ ਮੀਡੀਅਮ ਸਾਈਜ਼ ਦਾ ਟਮਾਟਰ ਚੌਪ ਕਰਕੇ ਐਡ ਕੀਤਾ ਹੈ ਔਰ 3-4 ਹਰੀਆਂ ਮਿਰਚਾਂ ਐਡ ਕਰਤੀਆਂ ਨੇ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਹਾਫ ਟੇਬਲ ਸਪੂਨ ਲਾਲ ਮਿਰਚ, ਹਾਫ ਟੇਬਲ ਸਪੂਨ ਹਲਦੀ ਐਡ ਕੀਤੀ ਹੈ ਔਰ 1 ਟੇਬਲ ਸਪੂਨ ਨਮਕ ਐਡ ਕੀਤਾ ਹੈ। ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਐਡਜਸਟ ਕਰ ਸਕਦੇ ਹੋ ਔਰ ਹਾਫ ਟੇਬਲ ਸਪੂਨ ਅਸੀਂ ਇਹਦੇ ਵਿੱਚ ਗਰਮ ਮਸਾਲਾ ਐਡ ਕੀਤਾ ਹੈ। ਬੇਸਿਕ ਜੀ ਅਸੀਂ ਇਹਦੇ ਵਿੱਚ ਸਪਾਈਸਿਸ ਐਡ ਕੀਤੀਆਂ ਨੇ। ਸਾਰੀਆਂ ਸਪਾਈਸਿਸ ਨੂੰ ਚੰਗੇ ਤਰੀਕੇ ਤੜਕੇ ਵਿੱਚ ਭੁੰਨਾਂਗੇ। ਉਸ ਤੋਂ ਬਾਅਦ ਜਿਹੜੇ ਅਸੀਂ ਆਲੂ ਚੌਪ ਕਰਕੇ ਰੱਖੇ ਸੀ, ਉਹਨੂੰ ਇਹਦੇ ਵਿੱਚ ਐਡ ਕਰਤਾ ਹੈ ਔਰ ਚੰਗੇ ਤਰੀਕੇ ਮਿਕਸ ਕਰਾਂਗੇ ਤੜਕੇ ਵਿੱਚ।
ਆਲੂ ਜਦੋਂ ਅਸੀਂ ਤੜਕੇ ਵਿੱਚ ਪ੍ਰੋਪਰ ਤਰੀਕੇ ਨਾਲ ਮਿਕਸ ਕਰ ਲਾਂਗੇ, ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਸੂੰਗਰੇ ਐਡ ਕਰਾਂਗੇ ਤਾਂ ਕਿ ਆਲੂ ਬਿਲਕੁਲ ਵਧੀਆ ਤਰੀਕੇ ਤੜਕੇ ਵਿੱਚ ਮਿਕਸ ਹੋ ਜਾਣ। ਫਿਰ ਅਸੀਂ ਸੂੰਗਰਿਆਂ ਨੂੰ ਵੀ ਐਡ ਕਰ ਦਾਂਗੇ ਔਰ ਉਹਨਾਂ ਨੂੰ ਵੀ ਚੰਗੇ ਤਰੀਕੇ ਮਿਕਸ ਕਰ ਲਾਂਗੇ। ਬਹੁਤ ਜ਼ਿਆਦਾ ਈਜ਼ੀ ਹੈ ਗਾਈਜ਼ ਇਹ ਸਬਜ਼ੀ ਬਣਾਉਣਾ, ਕੁਝ ਮਿਹਨਤ ਨਹੀਂ ਲੱਗਦੀ ਇਹਨੂੰ ਬਣਾਉਣ ਵਿੱਚ ਔਰ ਖਾਣ 'ਚ ਵੀ ਬਹੁਤ ਜ਼ਿਆਦਾ ਟੇਸਟੀ ਬਣ ਕੇ ਰੈਡੀ ਹੁੰਦੀ ਹੈ। ਇੱਥੇ ਸੂੰਗਰੇ ਵੀ ਐਡ ਕਰਤੇ ਨੇ ਔਰ ਚੰਗੇ ਤਰੀਕੇ ਮਿਕਸ ਕਰਤੇ ਨੇ। ਹੁਣ ਇਹਨਾਂ ਨੂੰ ਅਸੀਂ ਪੱਕਣ ਲਈ ਰੱਖ ਦਿੰਨੇ ਆ। 10 ਮਿੰਟ ਦੇ ਅੰਦਰ ਅੰਦਰ ਸਾਡੀ ਸਬਜ਼ੀ ਪੱਕ ਕੇ ਰੈਡੀ ਹੋ ਜਾਂਦੀ ਹੈ। ਦੇਖ ਸਕਦੇ ਹੋ ਕਿੰਨੇ ਵਧੀਆ ਤਰੀਕੇ ਬਣ ਕੇ ਰੈਡੀ ਹੋਈ ਹੈ। ਸੋ ਇਹਦੇ ਨਾਲ ਅਸੀਂ ਖਾਣ ਲਈ ਬਣਾਵਾਂਗੇ ਪਰੌਂਠੀ। ਤੁਸੀਂ ਚਾਹੋ ਤਾਂ ਇਹਨੂੰ ਫੁਲਕੇ ਨਾਲ ਵੀ ਸਰਵ ਕਰ ਸਕਦੇ ਹੋ ਜਾਂ ਫਿਰ ਗਰਮਾ ਗਰਮ ਪਰੌਂਠੀ ਦੇ ਨਾਲ ਵੀ ਬਣਾ ਕੇ ਖਾ ਸਕਦੇ ਹੋ। ਬਿਲਕੁਲ ਅਸੀਂ ਇਹਨੂੰ ਸਿੰਪਲ ਤੜਕਾ ਲਗਾਇਆ ਹੈ ਗਾਇਸ, ਜਿੱਦਾਂ ਅਸੀਂ ਦਾਲ ਨੂੰ ਨਾਰਮਲ ਤੜਕਾ ਲਗਾਉਂਦੇ ਆ ਨਾ, ਉਹੀ ਤੜਕਾ ਇਹਨੂੰ ਅਸੀਂ ਲਗਾਇਆ ਔਰ ਇੰਨੀ ਜ਼ਿਆਦਾ ਇਹ ਖਾਣ 'ਚ ਟੇਸਟੀ ਲੱਗਦੀ ਹੈ। ਅਗਰ ਤੁਸੀਂ ਸਵੇਰੇ ਟਿਫਨ ਲੈ ਕੇ ਜਾਣਾ ਹੋਵੇ, ਆਫਿਸ ਜਾਣ ਲੱਗੇ ਔਰ ਲੇਟ ਹੋ ਰਹੇ ਹੋਵੋ, ਕੋਈ ਸਬਜ਼ੀ ਨਾ ਹੋਵੇ, ਉਦੋਂ ਤੁਸੀਂ ਫਟਾਫਟ ਇਹ ਵਾਲੀ ਸਬਜ਼ੀ ਬਣਾ ਕੇ ਰੈਡੀ ਕਰ ਸਕਦੇ ਹੋ, ਟਿਫਨ ਪੈਕ ਕਰਕੇ ਨਾਲ ਲੈ ਕੇ ਜਾ ਸਕਦੇ ਹੋ, ਜਾਂ ਫਿਰ ਲੰਚ ਲੇਟ ਹੋ ਗਿਆ ਹੋਵੇ ਬਣਾਉਣ ਵਾਸਤੇ, ਉਦੋਂ ਵੀ ਰੈਡੀ ਕਰ ਸਕਦੇ ਹੋ। ਬਹੁਤ ਜ਼ਿਆਦਾ ਟੇਸਟੀ ਬਣ ਕੇ ਰੈਡੀ ਹੁੰਦੀ ਹੈ ਔਰ ਨਾਲ ਗਰਮਾ ਗਰਮ ਪਰੌਂਠੀਆਂ ਜਾਂ ਫਿਰ ਚਪਾਤੀ ਬਣਾ ਕੇ ਸਰਵ ਕਰ ਸਕਦੇ ਹੋ। ਸਾਡੀ ਸਬਜ਼ੀ ਬਣ ਕੇ ਰੈਡੀ ਹੋ ਚੁੱਕੀ ਹੈ। ਇੱਥੇ ਸਾਡਾ ਗਰਮਾ ਗਰਮ ਪਰੌਂਠਾ ਵੀ ਬਣ ਕੇ ਰੈਡੀ ਹੋ ਜਾਏਗਾ। ਗਾਈਜ਼, ਪਲੀਜ਼ ਇੱਕ ਵਾਰੀ ਸਾਡੇ ਇਸ ਤਰੀਕੇ ਦੇ ਨਾਲ, ਬਿਲਕੁਲ ਸਿੰਪਲ ਤਰੀਕੇ ਦੇ ਨਾਲ ਇਹ ਸੁੰਗਰੇ ਦੀ ਰੈਸਿਪੀ ਜ਼ਰੂਰ ਟਰਾਈ ਕਰਿਓ, ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਏਗੀ। ਔਰ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਓਇਲੀ ਖਾਣਾ ਨਹੀਂ ਪਸੰਦ ਹੈ, ਉਹਨਾਂ ਲਈ ਤੇ ਇਹ ਸਬਜ਼ੀ ਬੈਸਟ ਹੈ, ਕਿਉਂਕਿ ਇਹ ਬਹੁਤ ਹੀ ਜ਼ਿਆਦਾ ਘੱਟ ਆਇਲ ਔਰ ਬਹੁਤ ਹੀ ਜ਼ਿਆਦਾ ਘੱਟ ਸਪਾਈਸਿਸ ਦੇ ਨਾਲ ਬਣ ਕੇ ਰੈਡੀ ਹੁੰਦੀ ਹੈ। ਬੇਸਿਕ ਅਸੀਂ ਇਹਦੇ ਵਿੱਚ ਸਪਾਈਸਿਸ ਐਡ ਕੀਤੀਆਂ ਨੇ, ਕੋਈ ਵੀ ਫਾਲਤੂ ਐਕਸਟਰਾ ਮਸਾਲਾ ਨਹੀਂ ਐਡ ਕੀਤਾ। ਓਨੇ ਜਿਹੇ ਹੀ ਮਸਾਲਿਆਂ ਦੇ ਨਾਲ ਇਹ ਵਧੀਆ ਬਣ ਕੇ ਰੈਡੀ ਹੁੰਦੀ ਹੈ। ਔਰ ਗਾਇਜ਼, ਜਿੱਦਾਂ ਤੁਸੀਂ ਸਾਡੇ ਇਸ ਕੁਕਿੰਗ ਚੈਨਲ ਨੂੰ ਪਿਆਰ ਕਰਦੇ ਹੋ, ਸਪੋਰਟ ਕਰਦੇ ਹੋ, ਸਾਰੀਆਂ ਵੀਡੀਓਜ਼ ਨੂੰ ਦੇਖਦੇ ਹੋ, ਲਾਈਕ ਕਰਦੇ ਹੋ, ਸਾਡੇ ਨਿਊ ਚੈਨਲ ਨੂੰ ਵੀ ਸਪੋਰਟ ਕਰੋ। ਉਹਦਾ ਨਾਮ ਹੈ ਖੁਸ਼ੀ ਹਰਮਨ ਫੈਮਿਲੀ ਵਲੌਗਸ। ਉਹਦੇ ਤੇ ਵੀ ਅਸੀਂ ਫੈਮਿਲੀ ਵਲੌਗਸ ਐਡ ਕਰਾਂਗੇ, ਡੇਲੀ ਰੂਟੀਨ ਆਪਣੀ ਸ਼ੇਅਰ ਕਰਾਂਗੇ। ਬਹੁਤ ਜ਼ਿਆਦਾ ਉਹਨੂੰ ਪਿਆਰ ਕਰੋ ਔਰ ਸਪੋਰਟ ਕਰੋ। ਔਰ ਜਿੱਦਾਂ ਤੁਹਾਨੂੰ ਸਾਡੇ ਇਸ ਚੈਨਲ ਤੇ ਵਧੀਆ ਤੋਂ ਵਧੀਆ ਕੰਟੈਂਟ ਦੇਖਣ ਨੂੰ ਮਿਲਦਾ ਹੈ, ਉਸੇ ਤਰੀਕੇ ਤੁਹਾਨੂੰ ਸਾਡੇ ਨਵੇਂ ਚੈਨਲ ਤੇ ਵੀ ਬਿਲਕੁਲ ਬੈਸਟ ਔਰ ਵਧੀਆ ਕੰਟੈਂਟ ਦੇਖਣ ਨੂੰ ਮਿਲਣਗੇ। ਤੁਹਾਨੂੰ ਦੇਖ ਕੇ ਬਹੁਤ ਜ਼ਿਆਦਾ ਮਜ਼ਾ ਵੀ ਆਏਗਾ ਔਰ ਤੁਸੀਂ ਕਾਫੀ ਇੰਜੋਏ ਕਰੋਗੇ। ਸੋ ਇੱਥੇ ਸਾਡਾ ਪਰੌਂਠਾ ਵੀ ਬਣ ਕੇ ਰੈਡੀ ਹੋ ਚੁੱਕਿਆ ਹੈ। ਗਾਇਜ਼, ਪਲੀਜ਼ ਸਾਡੇ ਇਸ ਤਰੀਕੇ ਦੇ ਨਾਲ ਇੱਕ ਵਾਰੀ ਆਲੂ ਸੁੰਗਰੇ ਦੀ ਰੈਸਿਪੀ ਵੀ ਜ਼ਰੂਰ ਟਰਾਈ ਕਰਿਓ, ਤੁਹਾਨੂੰ ਵਾਕਈ ਬਹੁਤ ਜ਼ਿਆਦਾ ਪਸੰਦ ਆਏਗੀ। ਔਰ ਜੇ ਤੁਹਾਨੂੰ ਸਾਡਾ ਅੱਜ ਦਾ ਵੀ ਵਲੌਗ ਅੱਛਾ ਲੱਗਿਆ ਹੋਵੇ, ਪਲੀਜ਼ ਵੀਡੀਓ ਨੂੰ ਲਾਈਕ ਕਰਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੱਧ ਤੋਂ ਵੱਧ ਸ਼ੇਅਰ ਕਰਿਓ। ਔਰ ਜਦੋਂ ਵੀ ਟਰਾਈ ਕਰੋਗੇ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਹੁਣ ਅਸੀਂ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ 'ਚ। ਬਾਏ।